ਵੱਡਾ ਡੀਪ ਨੇ ਸੂਟਾਂ ਦੇ ਲਾਟੀਆਂ ਬਹੁਤ ਵੱਡੀਆਂ ਆਫਰਾਂ ਜਿਹੜੇ ਬਾਜ਼ਾਰਾਂ ਦੇ ਵਿੱਚ ਕੱਢੇ ਘਟਾਏ ਸੂਟ ਇਹਦੇ ਨੇ 2-2000 ਤੇ ਮਿਲਦੇ ਆ ਇੱਥੇ ਰੇਟ ਕਰਤਾ ਸਿਰਫ 550 ਗਰਮੀ ਵਾਲੇ ਸੂਟ ਆ ਕੋਈ 2500 ਨਹੀਂ ਕੋਈ 2600 ਨਹੀਂ 895 ਰੇਟ ਸੂਟ ਕਿੰਨਾ ਸੋਹਣਾ ਕਰੇਵ ਦਾ ਦੇਖੋ ਡੀਸੈਂਟ ਕਿੰਨਾ ਸੋਹਣਾ ਵਰਕ ਹੈਗਾ ਕੋਈ ਕਹਿੰਦਾ 3000 ਕੋਈ ਕਹਿੰਦਾ 3200 ਸਾਡੇ ਕੋਲ ਆ ਜਾਓ ਸਿਰਫ ਲੈ ਜਾਓ 1050 ਦੇ ਵਿੱਚ ਲੋ ਵੀ ਜਿਨ੍ਹਾਂ ਲੈਣਾ ਦੇਣ ਲੈ ਲਈ ਕਪੜਾ ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ ਜਲਦੀ ਜਲਦੀ ਆ ਜਾਓ ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚੰਡੀਗੜ੍ਹ ਸਟਾਈਲ ਚਾਹੀਦਾ ਸਾਨੂੰ ਮਹਾਲੀ ਸਟਾਈਲ ਚਾਹੀਦਾ ਸਾਨੂੰ ਚਾਹੀਦਾ ਦਿੱਲੀ ਬੰਬੇ ਵਾਲੇ ਇਹਦੀ ਫੋਟੋ ਵਾਲੇ ਸੂਟ ਚਾਹੀਦੇ ਆ ਆ ਦੇਖੋ 6500 6600 5500 ਐਦਾਂ ਬਜ਼ਾਰਾਂ ਦੇ ਵਿੱਚ ਰੇਟ ਚੱਲਦੇ ਇਹਨਾਂ ਦੇ ਪਰ ਸਾਡੇ ਕੋਲ ਆ ਜਾਓ ਲੈ ਜਾਓ ਸਿਰਫ 295 ਦੇ ਵਿੱਚ ਇਹ ਵੀ 50000 ਰੁਪਏ ਦਾ ਕਪੜਾ ਬਜ਼ਾਰਾਂ ਚ ਵੱਡੇ ਸ਼ੋਰੂਮਾਂ ਤੇ ਜਾ ਕੇ ਖਰੀਦਦੇ ਹੋ ਤੁਸੀਂ ਵੱਡਾ ਡਿਪੂ ਤੇ ਆ ਜਾਓ 20000 ਰੁਪਏ ਚ ਦੇ ਦੇਾਂਗੇ ਆ ਦੇਖੋ ਬਨਾਰਸੀ ਸੂਟ ਕਿੰਨਾ ਸੋਹਣਾ ਆ ਚੁੱਕਾ ਹੈਗਾ 2600 ਤੇ 50 ਰੁਪਏ ਚ 4-5 ਇਹ ਤਾਂ ਘੱਟ ਨਹੀਂ ਮੈਂਣਾ ਹੈਗਾ ਨਾ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ ਹੈ ਦੁਪੱਟਾ ਕਿੰਨਾ ਸੋਹਣਾ ਆ ਚੁੱਕਾ ਆਪਾਂ ਤੁਹਾਨੂੰ ਦੇਣਾ ਸਿਰਫ 2900 ਤੇ 50 ਰੁਪਏ ਵੱਡਾ ਡਿਪੋ ਤੇ ਆਓ ਆਹ ਸੂਟ ਪਾ ਕੇ ਵਿਆਹ ਤੇ ਜਾਓ ਜਿੱਦਾਂ ਕਬੱਡੀ ਟੂਰਨਾਮੈਂਟ ਵਿੱਚ ਚੀਫ ਗੈਸਟ ਦੀ ਟੌਰ ਹੁੰਦੀ ਇਦਾਂ ਵਿਆਹ ਦੇ ਵਿੱਚ ਟੌਰ ਹੋਊਗੀ ਸੂਟ ਤੁਹਾਨੂੰ ਅਸੀਂ 10-10000 ਵਾਲੀ ਦਵਾਂਗੇ 15000 ਵਾਲੀ ਦਵਾਂਗੇ ਪਰ ਰੇਟ ਅਸੀਂ ਸਿਰਫ 10000 ਵਾਲੇ ਸੂਟ ਦਾ ਵੀ 2450 ਲੈਣਾ 3900 ਤੇ 95 ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਆਰਟੀਕਲ ਡੀਆ ਨਹੀਂ ਦੇਖੋ ਕਿੰਨੇ ਕਿੰਨੇ ਸੋਹ ਭਾਜੀ 15000 ਤੋਂ ਘੱਟ 12000 ਤੋਂ ਘੱਟ ਕੋਈ ਸੂਟ ਨਹੀਂ ਹੁੰਦਾ ਤੁਹਾਨੂੰ ਆਹ ਵਾਲਾ ਵੱਡਾ ਡੀਪੂ ਤੇ ਆਜੋ 15000 ਵਾਲਾ ਸੂਟ ਵੀ ਤੁਹਾਨੂੰ 5500 ਚ। ਸ਼ਰਾਰੇ, ਗਰਾਰੇ, ਗਾਉਨ ਡਰੈਸਾਂ ਆਣੀਆਂ ਸਾਡੇ ਕੋਲ ਸ਼ਰਾਰੇ ਸੂਟ ਵੀ 1300 ਰੁਪਏ ਤੋਂ ਸ਼ੁਰੂ ਆ 895 ਤੋਂ ਸ਼ੁਰੂ ਆ। ਫਰ ਪੱਕੋ ਫਾਇਦੇ ਆ। ਸਲਾਹ ਜੀ ਵੱਡਾ ਡੀਪੂ ਨੇ ਸੂਟਾਂ ਦੇ ਲਾਤੀਆਂ ਬਹੁਤ ਵੱਡੀਆਂ ਆਫਰਾਂ ਜਿਹੜੇ ਬਾਜ਼ਾਰਾਂ ਦੇ ਵਿੱਚ ਕੱਡੇ ਘਟਾਏ ਸੂਟ ਜਿਹੜੇ 2-2000 ਤੇ ਮਿਲਦੇ ਆ ਇੱਥੇ ਰੇਟ ਘਟਤਾ ਸਿਰਫ 550 ਬਾਜ਼ਾਰ ਨਾਲੋਂ 4-4 ਗੁਣਾ ਰੇਟ ਘਟ ਕਰਤੇ ਆ। ਬਾਈ ਜੀ ਕੁਆਲਿਟੀ ਵੀ ਵਧੀਆ ਸੂਟ ਵੀ ਸੋਹਣੇ 2000 ਵਾਲਾ 550 ਪੜਤੇ ਪੜਤੇ ਕਿੱਦਾਂ ਪੈ ਰਹੇ ਆ ਆ ਭਾਈ ਧਾਗੇ ਦਾ ਕੰਮ ਕੀਤਾ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਆਲਓਵਰ ਦੇ ਵਿੱਚ ਕਿੰਨੇ ਕਿੰਨੇ ਸੋਹਣੇ ਆਰਟੀਕਲ ਡਿਜ਼ਾਈਨ ਹੀ ਦੇਖੋ ਨਾਲ ਕਿੰਨੇ ਕਿੰਨੇ ਸੋਹਣੇ ਆ ਦੇਖੋ ਚੁੰਨੀਆਂ ਕਿੰਨੇ ਕਿੰਨੇ ਟੋਰੀ ਆ ਚੁੱਕੀਆਂ ਹੈਗੀਆਂ ਭਾਈ ਆਪਾਂ ਜਨਾ 550 ਰੁਪਏ ਦਾ ਠੀਕ ਹੈ ਚ ਕਲਰ ਡਿਜ਼ਾਈਨ ਸਾਨੂੰ ਵੱਖੋ ਵੱਖਰ ਮੈਨੇ ਆ ਦੇਖੋ 695 ਕਿੰਨਾ ਸੋਹਣਾ ਸੂਟ ਆ ਚੁੱਕਾ ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਲੈਸਾਂ ਲੱਗੀਆਂ ਡਿਜ਼ਾਈਨ ਹੀ ਕਿੰਨੇ ਸੋਹਣੇ ਆ ਚੁੱਕੇ ਆ ਲੋ ਵੀ ਜਿਨ੍ਹਾਂ ਲੈਣਾ ਦੇਣ ਲੈ ਲਈ ਕਪੜਾ ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ ਜਲਦੀ ਜਲਦੀ ਆ ਜਾ 7:30-8:00 ਵਜੇ ਤੇ ਸਵੇਰ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਕਿਉਂਕਿ ਲੋਕ ਇੱਥੋਂ ਦੂਰੋਂ ਦੂਰੋਂ ਆ ਰਹੇ ਆ ਪੰਜਾਬ ਹਰਿਆਣਾ ਰਾਜਸਥਾਨ ਹਿਮਾਚਲ ਪ੍ਰਦੇਸ਼ ਤੱਕ ਤੋਂ ਜੰਮੂ ਤੱਕ ਤੋਂ ਲੋਕ ਆ ਕੇ ਆਪਣੇ ਫਾਇਦੇ ਲੈ ਰਹੇ ਆ ਆ ਦੇਖੋ ਵੈਰਾਈਟੀਆਂ ਕੁਆਲਿਟੀਆਂ ਮਲਮਲ ਦਾ ਕੱਪੜਾ ਕਾਟਨ ਦੇ ਵਿੱਚ ਆ ਗਿਆ ਜੀ ਗਰਮੀਆਂ ਵਾਲੇ ਸੂਟ ਆ ਕੋਈ 2500 ਨਹੀਂ ਕੋਈ 2600 ਨਹੀਂ 895 ਰੇਟ ਕਰਤਾ ਸਿਰਫ 895 ਆ ਦੇਖੋ 895 ਕਿੰਨੇ ਕਿੰਨੇ ਸੋਹਣੇ ਕਾਟਨ ਦੇ ਸੂਟ ਆ ਚੁੱਕੇ ਹੈਗੇ ਨਾਲ ਦੇਖੋ ਬਾਟਮ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ ਸਲਵਾਰ ਪਿਆਮੀ ਜੋ ਮਰਜ਼ੀ ਬਣਾ ਲਓ ਸੂਟ ਕਿੰਨਾ ਸੋਹਣਾ ਕਰੇਵ ਦਾ ਦੇਖੋ ਡੀਸੈਂਟ ਕਿੰਨਾ ਸੋਹਣਾ ਵਰਕ ਹੈਗਾ ਤੇ ਨਾਲ ਪਾਣੀ 1000 ਤੇ 50 ਰੁਪਏ ਵਿੱਚ ਡਿਜ਼ਾਈਨਿੰਗ ਤੁਹਾਨੂੰ ਵਿੱਚ ਵੱਖੋ ਵੱਖਰ ਮੈਣੇ ਹੈਗੇ ਆ ਦੇਖੋ ਜੀ ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਮਾਡਰਨ ਵਾਲੇ ਸੂਟ ਚਾਹੀਦੇ ਬੁਟੀਕਾਂ ਵਾਲੇ ਚਾਹੀਦੇ ਪਾਰਟੀ ਵਾਲੇ ਚਾਹੀਦੇ ਫੋਟੋ ਵਾਲੇ ਸੂਟ ਚਾਹੀਦੇ ਆ ਆ ਦੇਖੋ 6500 6600 5500 ਐਦਾਂ ਬਜ਼ਾਰਾਂ ਦੇ ਵਿੱਚ ਰੇਟ ਚੱਲਦੇ ਇਹਨਾਂ ਦੇ ਪਰ ਸਾਡੇ ਕੋਲ ਆ ਜਾਓ ਲੈ ਜਾਓ ਸਿਰਫ 295 ਦੇ ਵਿੱਚ ਇਹ ਵੀ ਤੁਸੀਂ ਕਲਰ ਡਿਜ਼ਾਈਨਿੰਗ ਵੱਖੋ ਵੱਖਰੇ ਮੈਣੇ ਹੈਗੇ ਆ ਹਰ ਤਾਂ ਦੇਖੋ ਡਿਜ਼ਾਈਨਿੰਗ ਆ ਚੁੱਕਿਆ ਹੈ ਕਰੇਵ ਦੇ ਸੂਟ ਕਿੰ ਚੁਨੀਆ ਨਾ ਦੇਖੋ ਡੀਐਨਰ ਆ ਚੁੱਕੇ ਆ ਵੀ ਇਹ ਵੀ ਆਪਾਂ 1000 ਤੇ 500 ਰੁਪਏ ਵਿੱਚ ਦੇਣਾ ਜੀ ਦੇਖੋ ਬਹੁਤ ਸੋਹਣਾ ਫਰੰਟ ਬਣਿਆ ਹੋਇਆ ਜੇ ਆਪਾਂ ਦੁਪੱਟੇ ਦੀ ਗੱਲ ਕਰ ਲਈਏ ਦੇਖੋ ਦੁਪੱਟੇ ਦੇ ਵੀ ਜਾਲ ਬਣਿਆ ਆ ਇਦਾਂ ਦੇ ਸੂਟ ਵੀ ਤੁਹਾਨੂੰ ਬਾਜ਼ਾਰ ਨਾਲੋਂ 2-2 ਗੁਣਾ ਸਸਤੇ ਰੇਟਾਂ ਦੇ ਇੱਥੋਂ ਅਸੀਂ ਦੇ ਰਹੇ ਆ ਆ ਦੇਖੋ ਬਨਾਰਸੀ ਸੂਟ ਕਿੰਨਾ ਸੋਹਣਾ ਆ ਚੁੱਕਾ ਹੈਗਾ 2600 ਤੇ 500 ਰੁਪਏ ਵਿੱਚ ਭਾਜੀ 4-5 ਜਦ ਕੱਟ ਨਹੀਂ ਮੈਣਾ ਹੈਗਾ ਦੇਖੋ ਕੋਈ ਇਹਨੂੰ ਕਹਿੰਦਾ 2500 ਕੋਈ ਕਹਿੰਦਾ 3000 ਕੋਈ ਕਹਿੰਦਾ 3200 ਸਾਡੇ ਕੋਲ ਆ ਜਾਓ ਸਿਰਫ ਲੈ ਜਾਓ 1050 ਵੀ ਫੋਰ ਸਾਈਡ ਸਾਨੂੰ ਦੇ ਰਹੇ ਆ ਆ ਦੇਖੋ 2650 ਕਿੰਨੇ ਕਿੰਨੇ ਸੋਨੇ ਆ ਚੁੱਕੇ ਗਰਲਿਸ਼ ਲੋਕ ਤੇ ਕਿੰਨੇ ਕਿੰਨੇ ਸੋਨੇ ਵਰਕ ਦੇਖੋ ਕਿੰਨਾ ਸੋਨਾ neck ਬਣਿਆ ਤੇ ਨਾ ਦੇਖੋ ਘੇਰਾ ਕਿੰਨਾ ਟੋਰੀ ਆ ਚੁੱਕਾ ਹੈਗਾ ਆਪਾਂ ਦੁਪੱਟੇ ਗੱਲ ਕਰ ਲਈ ਦੁਪੱਟਾ ਨਾ ਦੇਖੋ ਕਿੰਨਾ ਟੋਰੀ ਆ ਚੁੱਕਾ ਹੈਗਾ ਇਹ ਆਪਾਂ ਦੇਣਾ 2600 ਤੇ ਪਿਆਰ ਪੈ ਵਿੱਚ ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚੰਡੀਗੜ੍ਹ ਸਟਾਈਲ ਚਾਹੀਦਾ ਸਾਨੂੰ ਮਹਾਲੀ ਸਟਾਈਲ ਚਾਹੀਦਾ ਸਾਨੂੰ ਚਾਹੀਦਾ ਦਿੱਲੀ ਬੰਬੇ ਵਾਲੇ ਪੜੇ ਲਿਖੇ ਕੁੜੀਆਂ ਵਾਲੇ ਸਟਾਈਲ ਚਾਹੀਦੇ ਆ ਦੇਖੋ ਜੀ ਬਹੁਤ ਸੋਹਣੇ ਜੈਂਟਲੀ ਕੰਮ ਕੀਤੇ ਹੋਏ ਆ ਦੁਪੱਟੇ ਨਾਲ ਲਗ ਇੰਦਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਬਹੁਤ ਸਸਤੇ ਰੇਟਾਂ ਦੇ ਵੱਡਾ ਡਿੱਪੂ ਤੇ ਮਿਲ ਰਹੀਆਂ ਆ। ਆ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟਡ ਆ ਚੁੱਕੇ ਹੈਗੇ ਆ। ਨਾਲ ਦੇਖੋ ਵਰਕ ਵੀ ਕੀਤਾ ਹੈਗਾ, ਸਿੱਪੀ ਦਾ ਵਰਕ ਵੀ ਕੀਤਾ, ਹੈਂਡ ਵਰਕ ਦੇ ਵਿੱਚ ਆ ਚੁੱਕਾ ਹੈਗਾ ਆ। 4-5 ਹਜ਼ਾਰ ਤੋਂ ਘੱਟ ਨਹੀਂ ਮੈਂਣਾ ਹੈਗਾ। ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ, ਦੁਪੱਟਾ ਕਿੰਨਾ ਸੋਹਣਾ ਆ ਚੁੱਕਾ। ਆਪਾਂ ਤੁਹਾਨੂੰ ਦੇਣਾ ਸਿਰਫ ਇਹ 2900 ਤੇ ਪੀਆਰ ਪੇ ਵਿੱਚ। ਦੇਖੋ ਜੀ ਹਰ ਕਿਸੇ ਦੇ ਬਜਟ ਵਾਲਾ ਸੂਟ ਤੁਹਾਨੂੰ ਇੱਥੇ ਮਿਲ ਰਿਹਾ। ਕਿਸੇ ਨੇ 300-400 ਲੈਣਾ ਲੈ ਜਾਓ, 1000-1500 ਲੈਣਾ ਲੈ ਜਾਓ। ਜੇ ਕਿਸ ਤੁਹਾਡੇ ਬਜਟ ਅਨੁਸਾਰ ਅਸੀਂ ਚੀਜ਼ਾਂ ਤੁਹਾਨੂੰ ਦੇ ਰਣੀ ਆ ਆ ਦੇਖੋ 2950 ਰੇਂਜ ਕਿੰਨੇ ਕਿੰਨੇ ਸੋਨੇ ਸੂਟ ਆ ਚੁੱਕੇ ਡਿਜ਼ਾਈਨ ਕਿੰਨੇ ਕਿੰਨੇ ਸੋਬਰ ਆ ਚੁੱਕੇ ਹੈਗੇ ਨਾਲ ਦੇਖੋ ਚੁੰਨੀਆਂ ਕਿੰਨੀ ਖੁੱਲਡਲੀ ਆ ਚੁੱਕੀਆਂ ਨਾਲ ਦੇਖੋ ਵਾਜੂ ਵਰਕ ਕਿੰਨਾ ਸੋਨਾ ਆ ਚੁੱਕਾ ਹੈਗਾ ਇਹ ਆਪਾਂ ਦੇਣਾ 2850 ਰੁਪਏ ਵਿੱਚ ਹੀ ਹੁਣ ਤੁਸੀਂ ਆ ਸੂਟ ਦੇਖ ਕੇ ਹੈਰਾਨ ਵੀ ਹੋ ਜਾਣਾ ਪਰੇਸ਼ਾਨ ਵੀ ਹੋ ਜਾਣਾ ਕਿਉਂਕਿ ਬਾਜ਼ਾਰ ਦਾ ਰੇਟ ਹੈਗਾ 3000 3500 ਸੂਟ ਤੁਸੀਂ ਧਿਆਨ ਨਾਲ ਚੈੱਕ ਕਰ ਲਓ ਇੱਥੇ 3500 3000 ਵਾਲਾ ਸੂਟ ਵੀ ਤੁਹਾਨੂੰ 895 ਵਿੱਚ ਦਿੱਤਾ ਕਿਉਂਕਿ ਇੱਥੇ ਹਰ ਕਿਸੇ ਦਾ ਫਾਇਦਾ ਹੋ ਰਿਹਾ ਹੈ ਦੂਰੋਂ ਦੂਰੋਂ ਲੋਕ ਆ ਰਹੇ ਆ ਜਿਹੜਾ ਤੁਸੀਂ 50000 ਰੁਪਏ ਦਾ ਕੱਪੜਾ ਬਜ਼ਾਰਾਂ 'ਚ ਵੱਡੇ ਸ਼ੋਅਰੂਮਾਂ 'ਤੇ ਜਾ ਕੇ ਖਰੀਦਦੇ ਹੋ ਤੁਸੀਂ ਵੱਡਾ ਡਿੱਪੂ ਤੇ ਆਜੋ 20000 ਰੁਪਏ 'ਚ ਦੇ ਦਿਆਂਗੇ ਆ ਦੇਖੋ ਡਿਜ਼ਾਈਨ ਕਿੰਨੇ ਕਿੰਨੇ ਸੋਹਰੇ ਆ ਚੁੱਕੇ ਆ ਕਿ ਹਰ ਤਾਂ ਤੁਹਾਨੂੰ ਕਲਰ ਮਿਲ ਹੈਗਾ ਲਾਈਟ ਹੈਗਾ ਡਾਰਕ ਹੈਗਾ ਦੇਖੋ ਨੈਕ ਤੇ ਕਿੰਨਾ ਸੋਹਣਾ ਵਰਕ ਆ ਪੂਰਾ ਹੈਵੀ ਦੇ ਵਿੱਚ ਆ ਚੁੱਕਾ ਹੈਗਾ ਤੇ ਨਾਲ ਪਰਲ ਦਾ ਕੰਮ ਕੀਤਾ ਤੇ ਨਾਲ ਕੋਈ ਸਿੱਪੀ ਦਾ ਕੰਮ ਕੀਤਾ ਹੈਗਾ ਆਪਾਂ ਦੇਣਾ ਸਿਰਫ 3400 ਤੇ ਪਿਆਰ ਪੇ ਵੇਚਣਾ ਸਮਝੋ ਬਾਹਰ ਗੱਲਾਂ ਹੋ ਗਈਆਂ ਰੈੱਡ ਸੂਟ ਹੈਗਾ 4500 5000 ਤੋਂ ਘੱਟ ਕੋਈ ਦਿੰਦਾ ਨਹੀਂ ਹੈਗਾ ਇਹਦਾ ਰੇਟ ਤੁਸੀਂ ਲਾਤਾ ਸਿਰਫ 1000 ਰੁਪਿਆ ਇਹ ਕਿੱਦਾਂ ਕਰੀ ਜਾਂਦੇ ਹੋ ਸਾਰਾ ਕੁਝ ਭਾਜੀ ਅਸੀਂ ਦਾਦਾ 15 ਦੇ ਮਾਰਜਿਨ ਦੇ ਕੰਮ ਕਰਾਉਂਦਾ ਨਾ ਇਹਨੇ ਇਹਨੇ ਸੋਨੇ ਵਰਕ ਆ ਚੁੱਕਿਆ ਗਿਆ ਨਾਲ ਦੇਖੋ ਬਾਜੂ ਵਰਕ ਕਿੰਨੇ ਸੋਨੇ ਆ ਚੁੱਕਿਆ ਗਿਆ ਤੇ ਨਾਲ ਦੇਖੋ ਚੁੰਨੀਆਂ ਕਿੰਨੇ ਕਿੰਟਰੀ ਆ ਚੁੱਕਿਆ ਗਿਆ ਇਹ ਚ ਬਹੁਤ ਜ਼ਿਆਦਾ ਹੋਰ ਵੀ ਤੁਹਾਨੂੰ ਕਲਰ ਤੇ ਵੈਰੈਟੀ ਮਿਲ ਜਾਣੀ ਹੈਗੀ ਦੇਖੋ ਜੀ ਸਾਡੇ ਸੂਟਾਂ ਦੇ ਰੇਟ ਇੰਨੇ ਘੱਟ ਆ ਲੋਕ ਇੰਗਲੈਂਡ ਤੋਂ ਦੁਬਈ ਤੋਂ ਜਰਮਨੀ ਤੋਂ ਫਰਾਂਸ ਤੋਂ ਅਮਰੀਕਾ ਤੋਂ ਕੈਨੇਡਾ ਤੋਂ ਵੀ ਆ ਰਹੇ ਆ ਕਿਉਂਕਿ ਐਨ ਆਰ ਆਈ ਕਹਿੰਦੇ ਵੀ ਜਦੋਂ ਅਸੀਂ ਪ ਇਹਤੇ ਵੱਡਾ ਡੀਪੂ ਦੇ ਵੱਡੇ ਫਾਇਦੇ ਵੀ ਹੁੰਦੇ ਆ ਇਸ ਲਈ ਤੁਹਾਨੂੰ ਅਸੀਂ ਆ ਵੀ ਚੈੱਕ ਕਰ ਲਓ 895 850 990 ਦੇ ਵਿੱਚ ਦੇਈ ਜਾਂਦੇ ਆ ਸੂਟ ਆਹ ਦੇਖੋ 2950 ਰੇਂਜ ਕਿੰਨਾ ਸੋਹਣਾ ਸੂਟ ਆ ਚੁੱਕਾ ਵਾ ਜੀ ਕਿੰਨੇ ਕਿੰਨੇ ਸੋਹਣੇ ਮਿਰੇ ਲੱਗੇ ਹੈਗੇ ਆ ਪੂਰਾ ਡੀਸੈਂਟ ਪੀਸ ਹੈਗਾ ਆ ਐਨੀ ਸੋਨੇ ਸੋਨੇ ਨਾਲ ਚੁਨੀ ਆ ਚੁੱਕੀਆਂ ਗਿਆ ਮਤਲਬ ਵੱਡਾ ਡੀਪੋ ਤੇ ਆਓ ਆਹ ਸੂਟ ਪਾ ਕੇ ਵਿਆਹ ਤੇ ਜਾਓ ਜਿੱਦਾਂ ਕਬੱਡੀ ਟੂਰਨਾਮੈਂਟ ਦੇ ਵਿੱਚ ਚੀਫ ਗੈਸਟਰੀ ਟੌਰ ਹੁੰਦੀ ਏਦਾਂ ਵਿਆਹ ਦੇ ਵਿੱਚ ਟੌਰ ਹੋਊਗੀ ਜਦੋਂ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ ਤੁਸੀਂ ਬਾਹਾਂ 'ਚ ਪਾਰਸ ਪਾ ਕੇ ਕੋਈ ਇਹਨੂੰ 5500 ਮੰਗ ਲੈਂਦਾ ਕੋਈ 6500 ਮੰਗ ਲੈਂਦਾ ਕੋਈ 6000 ਮੰਗਦਾ ਐਨਆਰਆਈ ਭੈਣ ਭਾਈਆਂ ਦੀ ਲੁੱਟ ਹੁੰਦੀ ਆ ਰੱਜ ਕੇ ਪਰ ਇੱਥੇ 6500 ਨਹੀਂ ਲੈਣਾ 6000 ਨਹੀਂ ਲੈਣਾ 5500 ਨਹੀਂ ਲੈਣਾ 2650 ਰੁਪਏ ਦੇ ਵਿੱਚ ਲੈ ਜਾਓ ਤੁਸੀਂ ਦੁਪੱਟੇ ਵੀ ਨਾਲ ਸੋਨੇ ਦੇ ਰਹੇ ਆ ਕੋਈ ਲਗਜ਼ਰੀ ਸੂਟ ਆ ਗਿਆ 2850 ਰੇਂਜ ਦੇਖੋ ਕਿੰਨੇ ਕਿੰਨੇ ਸੋਹਰੇ ਆ ਚੁੱਕੇ ਹੈਗੇ ਆਮ ਸੂਟ ਦਾ ਸੋਹਣਾ ਰੇਟ ਦੱਸੋ ਇਹਦਾ ਕੀ ਆ ਰੇਟ ਭਾਜੀ ਹੈਗਾ ਘੱਟ ਹੈਗਾ ਬਾਅਦ 5-6 ਜਿਆਦਾ ਘੱਟ ਨਹੀਂ ਮੈਣਾ ਹੈਗਾ ਆਪਾਂ 2950 ਦੇਣਾ ਭਾਜੀ ਇਹ ਅੱਛਾ 2950 ਦੇਣਾ ਹਾਂਜੀ ਆ ਲਓ ਤੁਹਾਡੀਆਂ ਵੀ ਅੱਖਾਂ ਆਟੀਆਂ ਰਹਿਣੀਆਂ ਚੱਕੋ ਆਹ ਦੇਖੋ ਮਿਲਦਾ ਗੈਲਦਾ ਨਾ ਪੂਰਾ ਡਿਜ਼ਾਈਨ ਬਾਜ਼ਾਰ 'ਚ 3500 ਤੋਂ ਘੱਟ ਕਿਸੇ ਨੇ ਨਹੀਂ ਦੇਣਾ ਚੈਲੰਜ ਕਰਦੇ ਆ ਵੱਡਾ ਡਿੱਪੂ ਤੇ ਆ ਜਾਓ 1050 'ਚ ਲੈ ਜਾਓ ਸੂਟ ਭਾਰਾ ਉਹ ਵੀ ਆ ਵੀ ਦੇਖੋ ਕਿੰਨੇ ਸੋਹਣੇ ਆ 3900 ਤੇ 95 ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਆਰਟੀਕਲ ਡਿਜ਼ਾਈਨ ਦੇਖੋ ਕਿੰਨੇ ਕਿੰਨੇ 85 85 16 ਸੂਟ ਇਦਾਂ ਬਿਜਾਰ ਚ ਵਿਕਦੇ ਇਹ ਪਰ ਵੱਡਾ ਡੀਪੂ ਆ ਜਿੱਥੇ ਤੁਹਾਡੇ ਰੱਜ ਕੇ ਪੈਸੇ ਬਚ ਰਹੇ ਆ ਰੱਜ ਕੇ ਚੰਗੀ ਤੇ ਵਧੀਆ ਕੁਆਲਿਟੀ ਮਿਲ ਰਹੀ ਆ ਦੈਨ ਤੁਹਾਡੇ ਕੋਲ ਬਹੁਤ ਔੜਿਆ 60 60 ਦੀ ਪਹੁੰਚ ਜਾਓ ਜਿਹੜਾ ਬੰਦਾ ਕਹਿੰਦਾ ਬਈ ਸਾਨੂੰ 10-10 ਹਜ਼ਾਰ ਵਾਲੇ ਸੂਟ ਚਾਹੀਦੇ ਆ 15-15 ਹਜ਼ਾਰ ਵਾਲੇ ਸੂਟ ਚਾਹੀਦੇ ਆ ਉਹ ਸਾਡੇ ਕੋਲ ਆਜੋ ਸੂਟ ਤੁਹਾਨੂੰ ਅਸੀਂ 10-10 ਹਜ਼ਾਰ ਵਾਲੀ ਦਵਾਂਗੇ 15 ਹਜ਼ਾਰ ਵਾਲੀ ਦਵਾਂਗੇ ਪਰ ਰੇਟ ਅਸੀਂ ਸਿਰਫ 10000 ਵਾਲੇ ਸੂਟ ਦਾ ਵੀ 2450 ਲੈਣਾ ਆ ਦੇਖ ਲਓ ਕਿੰਨਾ ਸੋਹਣਾ ਕੰਮ ਕੀਤਾ ਭਾਜੀ ਸਸਤੇ ਸੂਟਾਂ ਨੇ ਤੁਸੀਂ ਫਾਇਦੇ ਕਰਦੇ ਹੋ ਮਹਿੰਗੇ ਸੂਟਾਂ ਵਿੱਚ 5-5000 6-6000 ਦਾ ਬਾਜ਼ਾਰ ਨਾਲੋਂ ਫਰਕ ਆ ਸੂਟਾਂ ਵਿੱਚ ਭਾਜੀ ਲੁੱਟ ਬੰਦ ਕਰ ਦਿੱਤੀ ਆ ਆਪਾਂ ਤੁਹਾਨੂੰ ਪਤਾ ਹੈਗਾ ਹਰ ਤਾਂ ਭੈਣ ਭਦਾ ਫਾਇਦਾ ਕਰਨਾ ਹੈਗਾ ਨਾ ਦੱਸੋ ਭਾਜੀ ਕੀ ਰਠਾਂਗਾ ਤੁਹਾਡੇ ਹਿਸਾਬ ਨਾਲ ਦੇਖੋ ਭਾਜੀ 12000 15000 ਜੋ ਮਰਜ਼ੀ ਕਹਿ ਲਓ ਲੈ ਲਓ ਪਤਾ ਕਿਉਂ ਸੂਟ ਤਾਂ ਸੋਹਣਾ ਹੈ ਦੇਖੋ ਸੂਟ ਤੋਂ ਵੀ ਜ਼ਿਆਦਾ ਹੈਵੀ ਦੁਪੱਟਾ ਆ ਦੁਪੱਟਿਆ ਤੁਸੀਂ ਇੰਨਾ ਲਗਜ਼ਰੀ ਲੈਣ ਚੱਲ ਜਾਓ 5-5000 ਰੁਪਏ ਦਾ ਦੁਪੱਟਿਆਂ ਦਾ ਲੈ ਲੈਂਦੇ ਆ ਤੁਸੀਂ ਵੱਡੇ ਸ਼ੋਅਰੂਮਾਂ ਦੇ ਜਾਣੀਓ ਜਨੋ ਤੇ ਇਹਦਾ ਹੈਵੀ ਸੂਟ ਦੇ ਨਾਲ ਹੈਵੀ ਦੁਪੱਟਾ ਆ 12-14-15000 ਜਿੰਨਾ ਮਰਜ਼ੀ ਕਰੋ ਜੈ ਜੀ ਹੈ ਜੀ ਇਹਦਾ ਰੇਟ ਤੁਸੀਂ ਦੱਸੋ ਕੀ ਆ ਤਾਂ ਉਹ ਹੈਗੇ 1000 2000 ਘਟਾ ਕੇ ਦੇ ਵੀ ਦੇਣਾ ਹੈਗਾ ਆ ਠੀਕ ਆ ਆਪਾਂ ਜਣਾ 5500 ਰੁਪਏ 'ਚ ਰੰਗੜੀਆਂ ਨਹੀਂ ਵਖੋ ਹੁਣ ਤੁਸੀਂ ਚੈੱਕ ਕਰ ਲਓ 15000 ਤੋਂ ਘੱਟ 12000 ਤੋਂ ਘੱਟ ਕੋਈ ਸੂਟ ਨਹੀਂ ਹੁੰਦਾ ਤੁਹਾਨੂੰ ਆਹ ਵਾਲਾ ਵੱਡਾ ਡੀਪੂ ਤੇ ਆ ਜਾਓ 15000 ਵਾਲਾ ਸੂਟ ਵੀ ਤੁਹਾਨੂੰ 5500 'ਚ 10 ਲੋਟ ਬੰਦ ਕਰਤੀ ਆ ਦੂਰੋਂ ਦੂਰੋਂ ਲੋਕ ਆ ਰਹੇ ਇਸ ਤੋਂ ਇਲਾਵਾ ਤੁਸੀਂ ਸ਼ਰਾਰੇ ਗਰਾਰੇ ਗਾਉਂ ਡ੍ਰੈਸਾਂ ਆਣੀਆਂ ਸਾਡੇ ਕੋਲ ਸ਼ਰਾਰੇ ਸੂਟ ਵੀ 1300 ਰੁਪਏ ਤੋਂ ਸ਼ੁਰੂ ਆ 895 ਤੋਂ ਸ਼ੁਰੂ ਆ ਹਰ ਪੱਕੋ ਫਾਇਦੇ ਆ ਸਵੇਰ ਤੋਂ ਲੋਕ ਆ ਰਹੇ ਆ ਵੱਡੇ ਫਾਇਦੇ ਕਰਾ ਰਹੇ ਆ ਤੁਸੀਂ ਵੀ ਆ ਜਾਓ ਵੱਡਾ ਡੀਪੂ ਆ ਜਾ ਚੁੱਕਾ ਮੰਗਾ ਨੰਬਰ ਸਕਰੀਨ ਤੇ ਹੈਗਾ Google ਤੇ ਪਾ ਲਿਓ ਉਂਗਲੀ ਹੀ ਮਾਰ ਦਿਓ ਉਹਨੇ ਤੁਹਾਨੂੰ ਇੱਥੇ ਗੱਡੀ ਲਿਆਉਣੀ ਆ ਜੇ ਤੁਸੀਂ ਰੋਜ਼ ਦੀ ਅਪਡੇਟ ਦੇਖਣੀ ਆ Facebook ਤੇ ਵੱਡਾ ਡੀਪੂ ਦਾ ਪੇਜ ਹੈਗਾ ਉੱਥੇ ਜਾ ਕੇ ਦਬ ਦਿਓ ਉਂਗਲੀ ਇਹੀ ਸਬਸਕ੍ਰਾਈਬ ਕਰ ਲਿਓ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ ਕਰ ਲਿਓ ਭਾਈ ਜੀ ਰੋਜ਼ ਪੌਣੇ ਹੋਪਰਾਈਟੀਆਂ ਭਾਈ ਜੀ ਨਵੀਂ ਨਵੀਂ ਸਾਡੀ ਅਪਡੇਟ ਦੇਖਣ ਵਾਸਤੇ ਇੰਸਟਾਗ੍ਰਾਮ YouTube Facebook ਸਾਡੇ ਪੇਜ ਹੈਗੇ ਲਾਈਕ ਫੋਲੋ ਸਬਸਕ੍ਰਾਈਬ ਕਰ ਸਕਦੇ ਨਵੀਂ ਨਵੀਂ ਅਪਡੇਟ ਦੇ ਨਾਲ ਹੀ ਸਾਡੇ ਆ ਕਿ ਜੇ ਤੁਸੀਂ ਕੋਈ ਚੀਜ਼ ਘਰ ਮੰਗਵੋਣੀ ਆ ਘਰ ਵੀ ਮੰਗਵਾ ਸਕਦੇ ਹੈਗੇ ਸੋ ਪਹੁੰਚੋ ਛੇਤ ਜੀ ਤੁਹਾਡੀ ਅਡੀ ਚ ਵੱਡਾ ਡਿਫੂ ਆਜਾ ਚੌਂਕ ਬੰਗਾ ਸ਼ਹਿਰ